ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਜੀ PUNJAB FOCUS twenty four ਤੇ। ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਤੇ ਬੈਲ ਆਈਕਨ ਦੇ ਬਟਨ ਨੂੰ ਜ਼ਰੂਰ ਦੱਬੋ। ਚੱਲਦੇ ਹਾਂ ਜੀ ਅੱਜ ਦੀ ਮੁੱਖ ਖਬਰ ਵੱਲ।
ਸਰਕਾਰ ਦੇ ਰਹੀ ਹੈ ਬਜ਼ੁਰਗਾਂ ਨੂੰ ਆਰਥਿਕ ਸਹਾਰਾ, ਬੁਢਾਪਾ ਪੈਨਸ਼ਨ ਲਈ ਤੁਰੰਤ ਕਰੋ ਅਪਲਾਈ, ਸਿੱਧੇ ਖਾਤੇ 'ਚ ਮਿਲੇਗਾ ਪੈਸਾ। ਸਾਗਰ ਸੀਨੀਅਰ ਨਾਗਰਿਕਾਂ ਲਈ ਇੱਕ ਬੁਢਾਪਾ ਪੈਨਸ਼ਨ ਸਕੀਮ ਚਲਾਉਂਦਾ ਹੈ। ਯੋਗ ਲਾਭਪਾਤਰੀ ਉਹ ਹਨ ਜੋ ਸੱਠ ਸਾਲ ਜਾਂ ਇਸ ਤੋਂ ਵੱਧ ਉਮਰ ਦੇ ਹਨ, ਬੀ ਪੀ ਐਲ ਕਾਰਡ ਰੱਖਦੇ ਹਨ ਅਤੇ ਕੋਈ ਹੋਰ ਸਰਕਾਰੀ ਪੈਨਸ਼ਨ ਜਾਂ ਆਮਦਨ ਦਾ ਕਰ ਲਾਭ ਪ੍ਰਾਪਤ ਨਹੀਂ ਕਰਦੇ ਹਨ। ਕੋਈ ਵੀ ਔਰਤ ਜਾਂ ਮਰਦ ਸੱਠ ਸਾਲ ਦੀ ਉਮਰ ਦਾ ਹੋਣ ਤੋਂ ਬਾਅਦ ਉਹ ਬਜ਼ੁਰਗ ਜਾਂ ਸੀਨੀਅਰ ਨਾਗਰਿਕ ਬਣ ਜਾਂਦਾ ਹੈ। ਸਰਕਾਰ ਵੱਲੋਂ ਅਜਿਹੇ ਬਜ਼ੁਰਗ ਨਾਗਰਿਕਾਂ ਨੂੰ ਵਿੱਤੀ ਸਹਾਇਤਾ ਪ੍ਰਦਾਨ ਕਰਨ ਲਈ ਬੁਢਾਪਾ ਪੈਨਸ਼ਨ ਯੋਜਨਾ ਚਲਾਈ ਜਾ ਰਹੀ ਹੈ। ਇਸ ਵਿੱਚ ਛੇ ਸੌ ਰੁਪਏ ਪ੍ਰਤੀ ਮਹੀਨਾ ਦੀ ਰਕਮ ਸਿੱਧੇ ਉਹਨਾਂ ਦੇ ਖਾਤੇ ਵਿੱਚ ਭੇਜੀ ਜਾਂਦੀ ਹੈ, ਤਾਂ ਜੋ ਉਹਨਾਂ ਨੂੰ ਆਪਣੇ ਛੋਟੇ-ਛੋਟੇ ਖਰਚੇ ਜਾਂ ਆਪਣੀਆਂ ਛੋਟੀਆਂ-ਮੋਟੀਆਂ ਜ਼ਰੂਰਤਾਂ ਨੂੰ ਪੂਰਾ ਕਰਨ ਲਈ ਕਿਸੇ ਦੇ ਸਾਹਮਣੇ ਭੀਖ ਨਾ ਮੰਗਣੀ ਪਵੇ। ਤਾਂ ਜੋ ਕਿਹੜੇ ਲੋਕ ਬੁਢਾਪਾ ਪੈਨਸ਼ਨ ਪ੍ਰਾਪਤ ਕਰਨ ਦੇ ਦਾਇਰੇ ਵਿੱਚ ਆਉਂਦੇ ਹਨ, ਇਸ ਸਕੀਮ ਦਾ ਲਾਭ ਚੁੱਕਣ ਲਈ ਲੋੜੀਂਦੀ ਪ੍ਰਕਿਰਿਆ ਤੇ ਪੈਸੇ ਕਿਵੇਂ ਪ੍ਰਾਪਤ ਕਰਨੇ ਹਨ, ਇਹ ਇਸ ਬਾਰੇ ਅਸੀਂ ਵਿਸਤਾਰ ਵਿੱਚ ਦੱਸ। ਲਾਭਪਾਤਰੀ ਗਰੀਬ ਅਤੇ ਬੇਸਹਾਰਾ ਬਜ਼ੁਰਗ ਲੋਕ, ਬੀ ਪੀ ਐਲ ਕਾਰਡ ਧਾਰਕ ਜੋ ਸੱਠ ਸਾਲ ਦੀ ਉਮਰ ਤੱਕ ਪਹੁੰਚ ਚੁੱਕੇ ਹਨ ਜਾਂ ਜਿਨ੍ਹਾਂ ਦੇ ਬੱਚੇ ਨਹੀਂ ਹਨ, ਪਰ ਜੋ ਪਹਿਲਾਂ ਹੀ ਸਰਕਾਰੀ ਪੈਨਸ਼ਨ ਪ੍ਰਾਪਤ ਕਰ ਰਹੇ ਹਨ, ਉਹ ਬੁਢਾਪਾ ਪੈਨਸ਼ਨ ਦੀ ਸ਼੍ਰੇਣੀ ਵਿੱਚ ਆਉਂਦੇ ਹਨ। ਜੇਕਰ ਵਿਅਕਤੀ ਆਮਦਨ ਕਰ ਦਾਤਾ ਹੈ ਤਾਂ ਅਜਿਹੇ ਲੋਕਾਂ ਨੂੰ ਇਸ ਯੋਜਨਾ ਦਾ ਲਾਭ ਨਹੀਂ ਮਿਲਦਾ। ਬੁਢਾਪਾ ਪੈਨਸ਼ਨ ਪ੍ਰਾਪਤ ਕਰਨ ਲਈ ਤੁਹਾਨੂੰ ਇਹਨਾਂ ਦਸਤਾਵੇਜ਼ਾਂ ਦੀ ਲੋੜ ਪਵੇਗੀ। ਬੁਢਾਪਾ ਪੈਨਸ਼ਨ ਲਈ ਅਰਜ਼ੀ ਦੇਣ ਲਈ ਤੁਹਾਡੇ ਕੋਲ ਆਧਾਰ ਕਾਰਡ, I D, bank ਖਾਤਾ, ਆਧਾਰ ਕਾਰਡ ਈ ਕੇ ਵਾਈ ਸੀ ਅਤੇ ਸਮਗਰ I D ਹੋਣਾ ਲਾਜ਼ਮੀ। ਸਾਗਰ ਵਿੱਚ ਸਮਾਜਿਕ ਨਿਆਂ ਵਿਭਾਗ ਅਤੇ deputy director D D S Yadav ਦੱਸਦੇ ਹਨ ਕਿ ਬਜ਼ੁਰਗ ਨਾਗਰਿਕ ਪੈਨਸ਼ਨ ਪੋਰਟਲ 'ਤੇ ਇਹਨਾਂ ਦਸਤਾਵੇਜ਼ਾਂ ਨਾਲ ਬੁਢਾਪਾ ਪੈਨਸ਼ਨ ਲਈ ਅਰਜ਼ੀ ਦੇ ਸਕਦੇ ਹਨ ਜਾਂ ਉਹ ਪਬਲਿਕ ਸਰਵਿਸ ਸੈਂਟਰ ਰਾਹੀਂ ਵੀ ਅਰਜ਼ੀ ਦੇ ਸਕਦੇ ਹਨ। ਜੇਕਰ ਉਹ ਇਹ ਸਭ ਨਹੀਂ ਕਰਨਾ ਚਾਹੁੰਦੇ ਤਾਂ ਉਹ ਨਗਰ ਨਿਗਮ ਜਾਂ ਨਗਰਪਾਲਿਕਾ ਖੇਤਰ ਰਾਹੀਂ ਅਰਜ਼ੀ ਦੇ ਸਕਦੇ ਹਨ, ਜਿਸ ਵਿੱਚ ਉਹ ਰਹਿ ਰਹੇ ਹਨ। ਜੇਕਰ ਉਹ ਕਿਸੇ ਪੇਂਡੂ ਖੇਤਰ ਦੇ ਵਸਨੀਕ ਹੈ ਤਾਂ ਉਹ ਜ਼ਿਲ੍ਹਾ ਪੰਚਾਇਤ ਜਾਂ ਆਪਣੀ ਪੰਚਾਇਤ ਦੇ ਸਕੱਤਰ ਨੂੰ ਅਰਜ਼ੀ ਦੇ ਸਕਦੇ। ਫਿਰ ਉਸ ਦੀ ਯੋਗਤਾ ਨੂੰ ਸਮਾਜਿਕ ਨਿਆਂ ਵਿਭਾਗ ਰਾਹੀਂ ਮਨਜ਼ੂਰੀ ਦਿੱਤੀ ਜਾਵੇਗੀ ਅਤੇ ਮੱਧ ਪ੍ਰਦੇਸ਼ ਸਰਕਾਰ ਵੱਲੋਂ ਹਰ ਮਹੀਨੇ ਡੇਬਿਟ ਰਾਹੀਂ ਪੈਸੇ ਉਸਦੇ ਖਾਤੇ ਵਿੱਚ ਭੇਜੇ ਜਾਣਗੇ। ਇਸ ਵੇਲੇ ਸਾਗਰ ਜ਼ਿਲ੍ਹੇ ਦੇ ਅੱਸੀ ਹਜ਼ਾਰ ਤੋਂ ਵੱਧ ਬਜ਼ੁਰਗ ਇਸ ਪੈਨਸ਼ਨ ਯੋਜਨਾ ਦਾ ਲਾਭ ਪ੍ਰਾਪਤ ਕਰ ਰਹੇ ਹਨ।